ਠੀਕ ਹੈ, ਅਸੀਂ ਵੀਡੀਓ ਪਾਉਂਦੇ ਆ, ਅਸੀਂ ਇੱਦਾਂ ਹੀ ਪਾਉਣੀ ਆ, ਠੀਕ ਹੈ, ਸਾਨੂੰ ਕੋਈ ਰੋਕ ਨਹੀਂ ਸਕਦਾ। ਠੀਕ ਹੈ, ਅਸੀਂ ਕਿਸੇ ਨੂੰ ਮਾੜਾ ਕਹਿੰਦੇ ਆ ਯਾਰ? ਠੀਕ ਹੈ।
ਅਕਲ ਦੇ ਕੰਮ ਕਰ ਲੈ, ਅੱਛਾ।
ਅਸੀਂ ਵੀਡੀਓ ਜਿੱਦਾਂ ਪਾਉਣੇ ਆ, ਭਾ ਉੱਦਾਂ ਹੀ ਪਾਉਣੀ ਆ, ਠੀਕ ਹੈ।
ਇਹ ਅਸੀਂ ਕੀ ਉੱਤੇ ਪਾਉਣੀ ਆ ਦਾ ਕੀ ਮਤਲਬ ਹੋਇਆ?
ਅਸੀਂ ਡਰਦੇ ਨਹੀਂ ਕਿਸੇ ਤੋਂ ਵੀ। ਆਹ ਸੁਣ ਲਓ, ਹਾਂ, ਆਹ ਸੁਣ ਲਓ ਤੁਸੀਂ ਸਾਰੇ, ਠੀਕ ਹੈ, ਅਸੀਂ ਜਿੱਦਾਂ ਪਾਉਣੇ ਵੀਡੀਓ, ਇੱਦਾਂ ਪਾਉਣੀ ਆ, ਜ਼ਿੰਮੇਵਾਰੀ ਲੈਣੀ ਹੈ।
ਇਹ ਤੇ ਬਦਮਾਸ਼ ਆ। ਕੀ ਬਣਦੀ ਜਿਹੜੇ ਜਾਣ ਕੇ ਡਰਾਮੇ ਕਰਦੇ।
50 ਤੋਲਾ।
ਹੈ ਕਿੱਥੇ?
50 ਤੋਲਾ ਦਿਖਾਲ ਵੀ।
ਨਹੀਂ, ਫਿਲਮਾਂ ਦੇ ਚ ਲਿਜਾਣ ਨੂੰ ਫਿਰਦਾ ਤੂੰ, ਕਿਆ ਕੋਈ ਐਕਟਿੰਗ ਕਰਨੀ ਨਹੀਂ ਆਉਂਦੀ ਯਾਰ।
ਇੱਥੇ ਸਦਾ ਕਰਤਾ, ਫਿਲਮਾਂ ਚ ਤੂੰ ਜਾਣਾ।
ਮਾੜਾ ਮਾੜਾ ਦੇਖੋ, ਸਿੱਖੋ ਤਾਂ ਸਹੀ, ਕੋਈ ਕਲਾਸ ਲਾਇਆ ਕਰੋ।
ਨਹੀਂ।
ਓਕੇ, ਠੀਕ ਹੈ। ਤਾਂ ਹੱਸੋ ਯਾਰ।
ਜਿੱਥੇ ਤੈਂ ਬਾਂਦਰ ਬਣਾਇਆ, ਘੰਟਾ ਹੋ ਗਿਆ।
ਯਾਰ ਮੈਂ
ਜੇ ਹੈ ਕਿੱਥੇ ਕੋਈ ਤਾਂ ਕਹਿੰਦੇ ਏਦਾਂ।
ਅਬ ਕੋਈ ਭੌਂਕੀ ਜਾਂਦਾ।
ਦੋ ਦਿਨਾਂ ਦੀ ਇੱਕੋ ਬਨੈਣ ਪਾਈ ਹੋਆ। ਇਹੀ ਕਹਿੰਦੇ ਤੁਸੀਂ ਕਿ ਇਹ ਵੀਡੀਓ ਨਾ ਬਣਾ, ਦੋ ਦਿਨਾਂ ਦੀ ਇੱਕੋ।
ਸ਼ਰਮ ਕਰ ਲੈ ਮਾੜੀ ਜਿਹੀ, ਤੂੰ ਗੁੰਡਾ।
ਦੋ ਦਿਨ।
ਤੂੰ ਮਾੜੀ ਮੋਟੀ ਅਕਲ ਕਰ ਲੈ, ਕੋਈ ਭੌਂਕਣ ਲੱਗਾ ਦੇ ਲਾ, ਫਿਰ ਮੈਂ ਫੋਨ ਮਾਰ ਕੇ ਭੰਨ ਦੇਣਾ, ਫਿਰ ਮੈਂ ਕਮਲਾ ਆ ਸਾਲਿਆ ਮੂਹਰੇ।
ਆਪ ਕਿਆ ਗੱਲ ਯਾਰ ਹੁਣ।